ਬਾਵਰੀ ਦੀਵਾਨੀ ਚਾਹੇ ਪਗਲੀ ਕਹੋ, ਬਾਵਰੀ ਦੀਵਾਨੀ ਚਾਹੇ ਪਗਲੀ ਕਹੋ, ਬਸ ਮੇਰੇ ਰਾਮਾ ਮੈਨੂੰ ਆਪਣੀ ਕਹੋ। ਜੋ ਹੈ ਮੇਰੇ ਤਨ ਵਿੱਚ ਰੂਹ ਫੂਕਣੀ, ਹੋਠਾਂ ਸੰਗ ਲਾਵੋ ਨਾਲੇ ਵੰਝਲੀ ਕਹੋ। ਆਵਾਂਗੀ ਮੈਂ ਹਨੇਰਿਆਂ ਦੀ ਹਿੱਕ ਚੀਰ ਕੇ, ਇੱਕ ਵਾਰ ਤੁਸੀਂ ਮੈਨੂੰ ਰੌਸ਼ਨੀ ਕਹੋ, ਇੱਕ ਵਾਰ ਤੁਸੀਂ ਮੈਨੂੰ ਰੌਸ਼ਨੀ ਕਹੋ। ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਦੋਸਤੋ, ਇਹ ਖੂਬਸੂਰਤ ਸਤਰਾਂ ਬਹੁਤ ਹੀ ਬਾਕਮਾਲ ਲੇਖਿਕਾ, ਖੂਬਸੂਰਤ ਅੰਦਾਜ਼ ਦੀ ਮੱਲਿਕਾ ਸੁਖਵਿੰਦਰ ਅੰਮ੍ਰਿਤ ਜੀ ਦੀ ਗਜ਼ਲ ਦੀਆਂ ਇਹ ਚੰਦ ਸਤਰਾਂ ਨੇ। ਅੱਜ ਉਹਨਾਂ ਦੇ ਜੀਵਨ ਨੂੰ ਲੈ ਕੇ, ਪੰਜਾਬੀ ਲਿਖਤ ਨੂੰ ਲੈ ਕੇ, ਉਹਨਾਂ ਦੀਆਂ ਕਵਿਤਾਵਾਂ, ਗੀਤ, ਗਜ਼ਲਾਂ ਤੇ ਉਹਨਾਂ ਦੀ ਜ਼ਿੰਦਗੀ ਦੇ ਕੁਝ ਇੱਕ ਅੰਸ਼ ਜੋ ਬੜੀ ਮੁਸ਼ਕਲ ਨਾਲ ਮਿਲੇ ਨੇ, ਉਹਨਾਂ ਨੂੰ ਲੈ ਕੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਜੇਕਰ ਉਹਨਾਂ ਦੇ ਪਿਛੋਕੜ ਤੇ ਆਪਾਂ ਨਜ਼ਰ ਮਾਰੀਏ, ਉਹਨਾਂ ਦਾ ਜਨਮ ਸਦਰਪੁਰਾ ਨੇੜੇ ਸਿੰਧਵਾਂ ਵੇਠ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਸੁਖਵਿੰਦਰ ਅੰਮ੍ਰਿਤ ਦਾ ਜਨਮ ਹੋਇਆ। ਸੁਖਵਿੰਦਰ ਆਪਣੇ ਘਰ ਦੀ ਜੇਠੀ ਧੀ ਹੈ। ਜੇਠੀ ਮਤਲਬ ਸਭ ਤੋਂ ਵੱਡੀ ਧੀ ਹੈ। ਇੱਕ ਭਰਾ ਤੇ ਚਾਰ ਭੈਣਾਂ ਦੀ ਸਭ ਤੋਂ ਵੱਡੀ ਭੈਣ। ਪੰਜ ਧੀਆਂ ਦਾ ਭਾਰ ਉਤਾਰਨ ਦੀ ਕਾਹਲ ਵਿੱਚ ਮਾਪਿਆਂ ਨੇ ਸਤਾਰਾਂ ਸਾਲਾਂ ਦੀ ਉਮਰ ਦੇ ਵਿੱਚ ਸੁਖਵਿੰਦਰ ਕੌਰ ਦਾ ਵਿਆਹ ਕਰ ਦਿੱਤਾ। ਉਹ ਦੁਬਾਰਾ ਪੜ੍ਹਨ ਲੱਗ ਪਈ। ਵਿਆਹ ਵੇਲੇ ਉਹ ਨੌਵੀਂ ਪਾਸ ਸੀ। ਉਸਨੇ ਹੌਲੀ-ਹੌਲੀ ਮੈਟ੍ਰਿਕ, ਬੀਏ, ਐਮਏ ਕੀਤੀ ਤੇ ਹੁਣ ਉਹ ਕਿੰਨੀਆਂ ਕਿਤਾਬਾਂ ਲਿਖ ਚੁੱਕੇ ਨੇ। ਸੁਖਵਿੰਦਰ ਕੌਰ ਦਾ ਬੜਾ ਮਿਲਾਪੜਾ ਸੁਭਾਅ ਹੈ, ਖੂਬਸੂਰਤ ਲਿਖਦੇ ਨੇ, ਸ਼ਬਦਾਂ ਦੀ ਚੋਣ ਬਾ ਕਮਾਲ ਹੈ, ਰਵਾਨਗੀ ਹੈ। ਇੱਕ ਵਾਰ ਕਿਸੇ ਰਚਨਾ ਨੂੰ ਪੜ੍ਹਨਾ ਸ਼ੁਰੂ ਕਰ ਦਈਏ, ਇੰਜ ਦਿਲ ਕਰਦਾ ਹੈ ਕਿ ਇਸ ਰਚਨਾ ਤੋਂ ਇਲਾਵਾ ਇਹਨਾਂ ਦੀ ਲਿਖੀ ਹੋਈ ਪੂਰੀ ਕਿਤਾਬ ਇੱਕ ਬੈਠਕ ਦੇ ਵਿੱਚ ਹੀ ਪੜ੍ਹ ਦਈਏ। ਸੁਖਵਿੰਦਰ ਅੰਮ੍ਰਿਤ ਦੇ ਕਾਵਿ ਸਫ਼ਰ ਦਾ ਆਰੰਭ ਉੱਨੀ ਸੌ ਸਤਾਨਵੇਂ ਵਿੱਚ ਸੂਰਜ ਦੀ ਦਹਿਲੀਜ਼ ਗਜ਼ਲ ਸੰਗ੍ਰਹਿ ਦੇ ਪ੍ਰਕਾਸ਼ਿਤ ਹੋਣ ਨਾਲ ਹੋਇਆ। ਇਸ ਉਪਰੰਤ ਉਸ ਦੇ ਦੂਜੇ ਗਜ਼ਲ ਸੰਗ੍ਰਹਿ ਚਿਰਾਗਾਂ ਦੀ ਡਾਰ ਉੱਨੀ ਸੌ ਨੜਿਨਵੇਂ ਅਤੇ ਖੁੱਲੀਆਂ ਕਵਿਤਾਵਾਂ ਦਾ ਸੰਗ੍ਰਹਿ ਕਣੀਆਂ ਦੋ ਹਜ਼ਾਰ ਵਿੱਚ ਪ੍ਰਕਾਸ਼ਿਤ ਹੋਈਆਂ। ਉਸ ਦੀ ਚੌਥੀ ਪੁਸਤਕ ਪਰ ਤੀਜਾ ਗਜ਼ਲ ਸੰਗ੍ਰਹਿ ਪਤਝੜ ਵਿੱਚ ਪੂੰਗਰ ਦੇ ਪੱਤੇ ਦੋ ਹਜ਼ਾਰ ਦੋ ਵਿੱਚ ਅਤੇ ਦੋ ਹਜ਼ਾਰ ਤਿੰਨ ਵਿੱਚ ਉਸ ਦੀ ਸੰਪਾਦਕ ਗਜ਼ਲ ਸੰਗ੍ਰਹਿ ਕੇਸਰ ਦੇ ਛਿੱਟੇ ਵੀ ਪ੍ਰਕਾਸ਼ਿਤ ਹੋ ਚੁੱਕੀ ਹੈ। ਮੈਨੂੰ ਯਾਦ ਹੈ ਕਿ ਇਹਨਾਂ ਦੀ ਕੋਈ ਵੀ ਗਜ਼ਲ ਆਪਾਂ ਲੈ ਲਈਏ, ਜਿਵੇਂ ਚੰਦ ਕੁ ਬੋਲ ਨੇ ਕਿ ਸੁਲਗਦੇ ਸੂਰਜ ਦੇ ਕੋਲੋਂ ਮੈਂ ਬਚ ਕੇ ਨਿਕਲ ਜਾਵਾਂਗੀ, ਸੁਲਗਦੇ ਸੂਰਜਾਂ ਦੇ ਕੋਲੋਂ ਮੈਂ ਬਚ ਕੇ ਨਿਕਲ ਜਾਵਾਂਗੀ, ਨਹੀਂ ਮੈਂ ਬਰਫ਼ ਦੀ ਟੁਕੜੀ ਕਿ ਪਲ ਵਿੱਚ ਪਿਘਲ ਜਾਵਾਂਗੀ। ਲੰਘਦਾ ਸੀ ਰੋਜ਼ ਇੱਕ ਦਰਿਆ ਦਰਾਂ ਦੇ ਨਾਲ ਦੀ, ਕਦ ਕੁ ਤੀਕਰ ਦੋਸਤੋ ਉਹ ਪਿਆਸ ਆਪਣੀ ਟਾਲਦੀ। ਬਹੁਤ ਸਾਰੇ ਇਹੋ ਜਿਹੇ ਮੁਖੜੇ ਨੇ ਜਿਨ੍ਹਾਂ ਨੂੰ ਅਸੀਂ ਬਾਰ-ਬਾਰ ਪੜ੍ਹਦੇ ਹਾਂ। ਮੈਂ ਬਣ ਕੇ ਹਰਫ ਇੱਕ ਦਿਨ ਕਾਗਜ਼ਾਂ ਤੇ ਬਿਖਰ ਜਾਵਾਂਗੀ, ਕਲਮ ਦੀ ਨੋਕ ਚੋਂ ਕਵਿਤਾ ਦੇ ਵਾਂਗ ਉਤਰ ਜਾਵਾਂਗੀ। ਤੇਰੀ ਰੂਹ ਤੱਕ ਨਾ ਪਹੁੰਚੇ ਮੇਰੇ ਕਦਮਾਂ ਦੀ ਆਹਟ ਵੀ, ਤੇਰੇ ਦਿਲ ਦੀ ਗਲੀ ਚੋਂ ਇਸ ਤਰ੍ਹਾਂ ਗੁਜ਼ਰ ਜਾਵਾਂਗੀ। ਮੈਂ ਨਾਜ਼ੁਕ ਸ਼ਾਖ ਹਾਂ, ਕੋਈ ਹੈ ਗਮ ਦੀ ਗਦਰ ਮੇਰੇ ਤੇ, ਕਿਸੇ ਬਰਸਾਤ ਦੇ ਵਿੱਚ ਮੈਂ ਫਿਰ ਇੱਕ ਦਿਨ ਨਿਖਰ ਜਾਵਾਂਗੀ, ਕਿਸੇ ਬਰਸਾਤ ਵਿੱਚ ਮੈਂ ਫਿਰ ਇੱਕ ਦਿਨ ਨਿਖਰ ਜਾਵਾਂਗੀ। ਸੋ ਸੁਖਵਿੰਦਰ ਅੰਮ੍ਰਿਤ ਜੀ ਦੇ ਗਜ਼ਲ ਕਹਾਣੀ ਸੰਗ੍ਰਹਿ ਤੋਂ ਬਾਅਦ ਸੁਖਵਿੰਦਰ ਅੰਮ੍ਰਿਤ ਨੇ ਪੰਜਾਬੀ ਕਵਿਤਾ ਨੂੰ ਅਸਲ ਵਿੱਚ ਸੱਜਰਾ ਤੇ ਨਵੇਕਲਾ ਮੁਹਾਵਰਾ ਦੇ ਕੇ ਇੱਕ ਨਵੀਂ ਬੁਲੰਦੀ ਤੇ ਪਹੁੰਚਾਇਆ ਹੈ। ਉਸ ਦੀ ਗਜ਼ਲ ਵਿਚਲੇ ਨਾਰੀਪਨ ਨੇ ਪੰਜਾਬੀ ਗਜ਼ਲ ਨੂੰ ਨਵੀਂ ਨੁਹਾਰ ਅਤੇ ਰੰਗਤ ਦਾ ਰੰਗ ਦਿੱਤਾ ਹੈ। ਉਸ ਦੀਆਂ ਕਵਿਤਾਵਾਂ ਵਿੱਚ ਲੋਕ ਗੀਤਾਂ ਵਰਗਾ ਗਹਿਰਾ ਅਨੁਭਵ ਨਜ਼ਰ ਆਉਂਦਾ ਹੈ। ਨਵੀਂ ਪੀੜ੍ਹੀ ਦੀ ਇਹ ਸਿਰਮੌਰ ਸ਼ਾਇਰਾ ਪੰਜਾਬੀ ਕਵਿਤਾ 'ਚ ਨਵੇਂ ਬਿੰਬ ਤੇ ਨਵੇਂ ਸੰਕਲਪ ਲੈ ਕੇ ਆਈ ਹੈ। ਉਹ ਜਿੰਨੀ ਸ਼ਿੱਦਤ ਨਾਲ ਉੱਚੀਆਂ ਕਦਰਾਂ ਕੀਮਤਾਂ ਨੂੰ ਮੁਹੱਬਤ ਕਰਦੀ ਹੈ, ਓਨੇ ਹੀ ਰੋਹ ਨਾਲ ਅਣਮਨੁੱਖੀ ਵਰਤਾਰਿਆਂ ਨੂੰ ਠੁਕਰਾਉਂਦੀ ਹੈ। ਸੁਖਵਿੰਦਰ ਅੰਮ੍ਰਿਤ ਨੇ ਹਿੰਦੀ ਦੀ ਇੱਕ ਕਾਵਿ ਰਚਨਾ ਕਨੂ ਪ੍ਰਿਆ ਦਾ ਪੰਜਾਬੀ ਵਿੱਚ ਅਨੁਵਾਦ ਪੰਜਾਬੀ ਸਾਹਿਤ ਅਕਾਦਮੀ ਦਿੱਲੀ ਲਈ ਕੀਤਾ। ਉਸ ਦੀਆਂ ਪੁਸਤਕਾਂ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਅਨੁਵਾਦ ਵੀ ਹੋਈਆਂ ਨੇ। ਸੁਖਵਿੰਦਰ ਅੰਮ੍ਰਿਤ ਅੱਜ ਵੀ ਸਾਹਿਤਕਾਰਾਂ 'ਚ ਵਿਚਰਦੇ ਨੇ, ਬੜੇ ਪਿਆਰੇ ਇਨਸਾਨ ਨੇ, ਬਹੁਤ ਹੀ ਮਿਲਣਸਾਰ ਨੇ ਔਰ ਮੇਰੀ ਅਜੇ ਤੱਕ ਬਦਕਿਸਮਤੀ ਰਹੀ ਹੈ ਕਿ ਮੈਂ ਇਹਨਾਂ ਨਾਲ ਇੰਟਰਵਿਊ ਨਹੀਂ ਕਰ ਸਕਿਆ ਔਰ ਮੈਂ ਕੋਸ਼ਿਸ਼ ਕਰਾਂਗਾ ਭਵਿੱਖ ਦੇ ਵਿੱਚ, ਹਾਲਾਂਕਿ ਕੋਸ਼ਿਸ਼ ਵੀ ਹੋਈ ਸੀ ਪਰ ਇਨ ਬਿਟਵੀਨ ਪਤਾ ਨਹੀਂ ਕਿਸੇ ਹੋਰ ਰਿਕਾਰਡਿੰਗ ਲਈ ਸਾਨੂੰ ਜਾਣਾ ਪੈ ਗਿਆ ਸੀ। ਕੋਈ ਨਹੀਂ, ਭਵਿੱਖ ਦੇ ਵਿੱਚ ਅਸੀਂ ਇਹਨਾਂ ਨਾਲ ਜ਼ਰੂਰ ਇਹਨਾਂ ਦੇ ਸਾਹਿਤਿਕ ਸਫ਼ਰ ਨੂੰ ਲੈ ਕੇ ਗੱਲਬਾਤ ਕਰਾਂਗੇ। ਸੋ ਸੁਖਵਿੰਦਰ ਜੀ, ਤੁਸੀਂ ਇਸੇ ਤਰ੍ਹਾਂ ਹੀ ਪੰਜਾਬੀ ਸਾਹਿਤ ਦੀ ਸੇਵਾ ਕਰਦੇ ਰਹੋ। ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੈ, ਫਰਿਆਦ ਹੈ, ਜੋਦੜੀ ਹੈ ਕਿ ਤੁਹਾਡੀ ਕਲਮ ਨੂੰ ਹੋਰ ਤੌਫੀਕ ਬਖਸ਼ੇ। ਤੁਸੀਂ ਖੂਬਸੂਰਤ ਲਿਖੋ ਔਰ ਤੁਹਾਡੀ ਖੂਬਸੂਰਤ ਲਿਖਤ ਨੂੰ ਲੋਕ ਇਸੇ ਤਰ੍ਹਾਂ ਹੀ ਪਿਆਰ ਤੇ ਸਤਿਕਾਰ ਦੇਣ। ਜੁੜੇ ਰਹੋ POSU-NAMA ਚੈਨਲ ਦੇ ਨਾਲ।